ਨੂੰ ਖੂਬਸੂਰਤ ਬਣਾਇਆ, ਜਦੋਂ ਫਾਰਨ ਕੰਟਰੀ 'ਚ ਲੋਕ ਨੇ ਤੇ ਦਰਬਾਰ ਸਾਹਿਬ ਤੋਂ ਜਾਂਦੇ ਆ ਜਿਹੜੀ ਦੱਖ ਬਣੀ ਹੈ ਰਸਤਿਆਂ ਦੀ, ਉਹ ਸ਼੍ਰੋਮਣੀ ਅਕਾਲੀ ਦਲ ਵਾਲੇ ਬਣੀ ਹੈ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਇਹ ਰਲ ਕੇ ਚੱਲਦੇ ਨੇ। ਲੋਕ ਭਾਵੇਂ ਜਿੱਦਾਂ ਵਿਰੋਧੀ ਭੁਲੇਖੇ ਪਾਉਣ, ਆਪਣੇ ਸਿੱਧੇ ਰਸਤੇ ਤੁਰੇ ਜਾਣਾ ਚਾਹੀਦਾ ਹੈ। ਹੁਣ ਪ੍ਰਧਾਨ ਸਾਹਿਬ ਨੇ ਸੇਵਾ ਕਰ ਲਈ, ਅਸੀਂ ਵੀ ਨਾਲ ਰਹੇ ਹਾਂ, ਮਾਫੀ ਵੀ ਮੰਗ ਲਈ। ਹੁਣ ਕਈ ਵਿਰੋਧੀ ਕਹਿੰਦੇ ਆ, ਪਹਿਲਾਂ ਮਾਫੀ ਮੰਗਣੀ ਚਾਹੀਦੀ ਸੀ, ਇਹ ਲੇਟ ਮੰਗੀ ਹੈ। ਇਹਨਾਂ ਲੋਕਾਂ ਨੂੰ ਪਤਾ ਨਹੀਂ ਕਿ ਅਕਾਲ ਤਖਤ ਦੇ ਅੱਗੇ ਸਿਰ ਝੁਕਾ ਕੇ ਸਭ ਕੁਝ ਆਪਣੀ ਝੋਲੀ 'ਚ ਪਾਉਣਾ ਸੀਗਾ ਤੇ ਬਹਿਸ ਨਹੀਂ ਸੀ ਕਰਨੀ। ਪਰ ਜੇ ਇਹ ਐਪਲੀਕੇਸ਼ਨ ਜੋ ਦਿੱਤੀ ਗਈ ਕਿ ਜੋ ਗਲਤੀਆਂ, ਜੋ ਗੁਨਾਹ ਹੋਏ ਨੇ, ਮੈਂ ਆਪਣੀ ਝੋਲੀ 'ਚ ਪਾਉਣਾ ਹੈ, ਤੇ ਗਲਤੀਆਂ ਮੰਨੀਆਂ ਗਈਆਂ। ਤੇ ਵੀਰੋ ਜੀ, ਅੱਜ ਤੋਂ 3 ਸਾਲ ਪਹਿਲਾਂ ਜਿੱਦਾਂ ਸਰਕਾਰਾਂ ਦੁਆਲੇ ਹੋਈਆਂ ਪਹਿਲੀਆਂ ਵੀ ਕਾਂਗਰਸ ਦੀਆਂ ਤੇ ਇਹ ਝਾੜੂ ਵਾਲੇ ਵੀ, ਇਹਨਾਂ ਉਹ ਕਾਪੀ ਲੈ ਲੈਣੀ ਸੀ ਕਿ ਇਹ ਮੰਨ ਗਏ ਨੇ ਸਭ ਕੁਝ ਦਸਤਾਂ ਦੇ ਹੇਠ। ਤੇ ਜਿਹੜੀਆਂ ਸਿੱਟਾਂ ਬਣਾਈਆਂ ਸਰਕਾਰਾਂ ਨੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਅੰਦਰ ਦੇਣ ਦੇ, ਪਰਚੇ ਕਰਨ ਦੇ, ਤੇ ਫਿਰ ਮੁੱਕਰ ਨਹੀਂ ਸੀ ਸਕਦੇ ਵੀ ਆਹ ਵੇਖੋ ਤੁਸੀਂ ਮੰਨੇ ਜੇ। ਅੱਜ ਸਾਰੀਆਂ ਸਰਕਾਰੀ ਇਨਕੁਆਇਰੀਆਂ ਤੇ ਸਾਰੀਆਂ ਸਿੱਟਾਂ ਚੋਂ ਬੇਦਾਗ ਹੋ ਕੇ ਨਿਕਲੇ ਨੇ ਸਾਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਤੇ ਫੇਰ ਜਦੋਂ ਸਰਕਾਰ ਨੂੰ ਨਹੀਂ ਕੋਈ ਗੱਲ ਲੱਭੀ, ਕੋਈ ਚਲਾਨ ਨਹੀਂ ਹੋਇਆ, ਕੋਈ ਪਰਚਾ ਨਹੀਂ ਹੋਇਆ, ਤੇ ਹੁਣ ਉਹ ਦੁਬਾਰਾ ਕੋਈ ਗੱਲ ਨਹੀਂ ਕਰ ਸਕਦੇ। ਤੇ ਫੇਰ ਇਹ ਮੰਨਣਾ ਕੋਈ ਗੁਨਾਹ ਨਹੀਂ ਹੋਇਆ ਕਿ ਉੱਥੇ ਸਾਰਾ ਕੁਝ ਅਸੀਂ ਸਰਪ੍ਰਸਤ ਹੈ, ਸਰਮੌਰ ਹਸਤੀ ਹੈ। ਕਿਉਂਕਿ ਜਿਹੜੇ ਲੋਕ ਗੁਰੂਆਂ ਕੋਲੋਂ, ਪੀਰਾਂ ਕੋਲੋਂ, ਰੱਬ ਕੋਲੋਂ ਨਹੀਂ ਡਰਦੇ, ਉਹ ਜੋ ਮਰਜ਼ੀ ਕਹਿ ਜਾਣ, ਉਹ ਨਾ ਉਹਨਾਂ ਨੂੰ ਕੋਈ ਬੋਝ ਪੈਂਦਾ ਤੇ ਨਾ ਉਹ ਕਿਤੇ ਤਲਬ ਹੁੰਦੇ ਨੇ। ਉਹਨਾਂ ਕਹਿਣਾ, "ਆਹ ਵੇਖੋ ਜੀ, ਆਹ ਕਾਪੀ ਆ।" ਉਹਨਾਂ ਨਹੀਂ ਕਹਿਣਾ ਵੀ ਇਹ ਅਕਾਲ ਤਖਤ ਦੇ ਅਗਾੜੀ ਮੰਨੇ ਨੇ, ਉਹਨਾਂ ਕਹਿਣਾ, "ਮੰਨੇ ਨੇ ਸਾਰੀਆਂ ਗਲਤੀਆਂ, ਪਰਚਾ ਕਰੋ।" ਸੋ ਇਸ ਕਰਕੇ ਕਈ ਲੋਕ ਆਂਹਦੇ ਜੀ ਬਹੁਤ ਲੇਟ ਮਾਫੀ ਮੰਗੀ, ਚਲੋ ਮੰਗੀ ਤਾਂ ਹੈ। ਸੋ ਇਸ ਕਰਕੇ ਕਈ ਭੁਲੇਖੇ ਲੋਕਾਂ ਨੇ, ਵਿਰੋਧੀਆਂ ਨੇ ਪਾਉਣੇ ਨੇ ਤੇ ਪਾਏ ਨੇ। ਤੇ ਤੁਹਾਨੂੰ ਖੇਚਲ ਦਿੱਤੀ ਸੀ ਵੀਰੋ ਕਿ ਸਮਾਂ ਬਹੁਤੀ ਦੂਰ ਨਹੀਂ, ਲੋਕਾਂ ਦੇ ਸਾਰੇ ਬੰਨੇ ਘੁੰਮ ਘੁਮਾ ਕੇ ਚਾਰ ਹੱਥ ਗਏ ਨੇ ਤੇ ਤੁਸੀਂ ਤਗੜੇ ਹੋ, ਫਿਰ ਤੁਹਾਡਾ ਸਮਾਂ ਆਉਣਾ ਹੈ। ਜਿੰਨੇ ਤੁਸੀਂ ਆਏ ਜੇ, ਹਾਲੇ ਇਹਨਾਂ ਵੱਧ ਲੋਕ ਪਿੰਡਾਂ 'ਚ ਵੀ ਰਹਿ ਗਏ ਨੇ, ਸਾਰੇ ਬੰਦੇ ਨਹੀਂ ਆ ਸਕੇ। ਉਹਨੂੰ ਇਹ ਗੱਲ ਕਿਹੋ ਕਿ ਸਮੇਂ ਪਾਰਟੀਆਂ ਤੇ ਮਾੜੇ ਚੰਗੇ ਆਉਂਦੇ ਰਹਿੰਦੇ ਨੇ, ਪਰ ਜਦੋਂ ਹਾਲਾਤ ਬਣਦੇ ਨੇ, ਇੱਕ ਬੜਾ ਵੱਡਾ ਬੂਮ ਉੱਠਦਾ ਤੇ ਸਰਕਾਰਾਂ ਬਣਦੀਆਂ ਨੇ ਤੇ ਸਰਕਾਰਾਂ ਬਦਲਦੀਆਂ ਨੇ। ਯਾਦ ਕਰੋ, ਜਦੋਂ 92 ਵਿੱਚ ਕਾਂਗਰਸ ਸਰਕਾਰ ਬਣੀ ਸੀ, ਬਾਈਕਾਟ ਹੋਇਆ, ਅਕਾਲੀ ਦਲ ਲੱਭਦਾ ਨਹੀਂ ਸੀ। ਜਦੋਂ 97 ਵਿੱਚ ਚੋਣਾਂ ਆਈਆਂ, ਸਰਦਾਰ ਪ੍ਰਕਾਸ਼ ਸਿੰਘ ਜੀ ਮੁੱਖ ਮੰਤਰੀ ਬਣੇ ਤੇ ਸਿਰਫ 14 ਬੰਦੇ ਕਾਂਗਰਸ ਦੇ ਬਣੇ। ਜਦੋਂ ਅਸੀਂ ਫਿਰ 10 ਸਾਲ ਰਹੇ ਤੇ ਕਾਂਗਰਸ ਲੱਭਦੀ ਨਹੀਂ ਸੀ ਤੇ ਝਾੜੂ ਦਾ ਤੇ ਕਿਤੇ ਨਾਂ ਤੇ ਹੀ ਨਹੀਂ ਸੀ, ਤੇ ਫਿਰ ਉਦੋਂ ਫਿਰ ਕਾਂਗਰਸ ਸਰਕਾਰ ਬਣ ਗਈ। ਸਾਨੂੰ ਕਹਿੰਦੇ ਆਹ ਨਹੀਂ ਕੀਤਾ, ਆਹ ਵੀ ਕੰਮ ਗਲਤ ਕਰਤਾ, ਆਹ ਵੀ ਗਲਤ ਕੀਤਾ, ਤੇ ਫਿਰ ਲੋਕਾਂ ਕਾਂਗਰਸ ਲੈ ਆਂਦੀ। ਤੇ ਜੇ ਕਾਂਗਰਸ ਨੇ ਬੜੇ ਵਧੀਆ ਕੰਮ ਕੀਤੇ ਸੀ ਤੇ ਫਿਰ ਕਾਂਗਰਸ ਰਿਪੀਟ ਕਿਉਂ ਨਹੀਂ ਹੋਈ? ਫਿਰ ਕਾਂਗਰਸ ਦੇ ਗਏ 13-14 ਬੰਦੇ ਆਏ ਨੇ ਤੇ ਫਿਰ ਝਾੜੂ ਵਾਲੇ ਨਵੇਂ ਆ ਗਏ, ਉਹਦਾ ਵਰਕਰ ਵੀ ਕੋਈ ਨਹੀਂ। ਇਦਾਂ ਹੀ ਜਾਪਦਾ ਹੁੰਦਾ ਸਰਕਾਰਾਂ ਤੋਂ ਬਗੈਰ। ਤੇ ਪਾਰਟੀਆਂ ਕੋਈ ਵੀ, ਹੁਣ ਮੈਂ ਕਿਸੇ ਦਾ ਵਿਰੋਧ ਨਹੀਂ ਕਰਦਾ, ਤੇ ਮਰਦੀਆਂ ਨਹੀਂ ਹੁੰਦੀਆਂ। ਤੇ ਤੁਸੀਂ ਤਕੜੇ ਹੋ, ਤੁਹਾਡੀ ਪਾਰਟੀ ਦੇ ਹਰ ਪਿੰਡ, ਹਰ ਮੁਹੱਲੇ ਵਿੱਚ ਵਰਕਰ ਨੇ। ਤੁਸੀਂ ਵੀ ਸਰਪੰਚ ਰਹੇ ਜੇ, ਹੁਣ ਸਰਪੰਚ ਵੀ ਬਣ ਗਏ ਹੋਣਗੇ ਦੂਜੀਆਂ ਪਾਰਟੀਆਂ ਦੇ। ਪਰ ਇਹ ਨਹੀਂ ਗੱਲ ਹੁੰਦੀ ਕਿ ਜੇ ਕੋਈ ਦੂਜੀ ਪਾਰਟੀ ਦਾ ਸਰਪੰਚ ਬਣ ਗਿਆ ਜਾਂ ਸਾਡਾ ਬਣ ਗਿਆ, ਸਾਰਾ ਪਿੰਡ ਉਹਦੇ ਆਖੇ ਲੱਗਣਾ। ਅਸੀਂ ਵੀ ਸਰਪੰਚਾਂ ਦੇ ਹੁੰਦਿਆਂ ਲਾਂਭੇ ਹੋਏ ਸੀ ਤੇ ਹੁਣ ਵੀ ਸਰਪੰਚਾਂ ਦੇ ਹੁੰਦਿਆਂ ਉਹਨਾਂ ਲਾਂਭੇ ਹੋਣਾ, ਤੁਹਾਡੀ ਵਾਰੀ ਆਉਣੀ ਹੈ। ਜਦੋਂ ਬੰਦਾ ਸਰਕਾਰ 'ਚ ਹੁੰਦਾ, ਚੇਅਰਮੈਨ ਵੀ ਉਹਦੇ ਹੁੰਦੇ ਨੇ। ਬੈਠੀ ਲਾਈਨ ਦੀ ਲਾਈਨ ਚੇਅਰਮੈਨ ਦੀ, ਤੇ ਪਤਾ ਨਹੀਂ ਲੱਗਾ ਚੇਅਰਮੈਨ ਦੀ ਕੁਰਸੀ ਕਿੱਧਰ ਗਈ ਤੇ ਮੇਰੀ ਕਿੱਧਰ ਗਈ। ਇਹ ਹੁਣ ਤੁਹਾਨੂੰ ਸਾਰੇ ਉਹੀ ਲੱਭਣੇ ਨੇ। ਜਦੋਂ ਤੁਸੀਂ ਆਉਣਾ, ਉਹਨਾਂ ਲਾਂਭੇ ਹੋ ਜਾਣਾ। ਇੱਕ ਸਿਸਟਮ ਹੈ ਪੋਲਿਟਿਕਸ ਦਾ, ਲੋਕ ਚੇਂਜ ਚਾਹੁੰਦੇ ਨੇ। ਜਦੋਂ ਹੁਣ 17 ਚ ਚੋਣ ਹੋਈ ਤੇ ਮੇਰੇ ਖਿਲਾਫ ਲੋਕੀ ਤੁਰੇ, ਕਈ ਵੋਟਾਂ ਪਾਉਂਦੇ ਸੀ, ਤੇ ਸਾਡੇ ਵਰਕਰਾਂ ਨੇ ਜਾ ਕੇ ਬਾਜ਼ਾਰ 'ਚ ਕਿਤੇ ਬੈਠੇ ਗੱਲਾਂ ਕਰਨ, ਕਹਿੰਦੇ, "ਯਾਰ, ਬੱਬੇਹਾਲੀ ਦੇ ਕੰਮ ਬੜੇ ਵਧੀਆ ਕੀਤੇ ਨੇ ਤੇ ਤੁਸੀਂ ਵੋਟਾਂ ਨਹੀਂ ਪਾ ਰਹੇ, ਕੀ ਗੱਲ ਆ?" ਆਂਹਦੀ, "ਯਾਰ, ਚੇਂਜ ਚਾਹੁੰਦੇ ਆ, ਬੜਾ ਚਿਰ ਹੋ ਗਿਆ ਬੱਬੇ ਦਾ ਨਾਂ ਸੁਣਦੇ ਆ।" ਦੱਸੋ, ਇੱਥੇ ਕੋਈ ਇਲਾਜ ਹੈਗਾ ਵੀ ਕੋਈ ਕਹੇ ਮੇਰਾ ਕੰਮ ਨਹੀਂ ਹੋਇਆ, ਕੰਮ ਕਰਾ ਦਾਂਗੇ? ਇਹ ਵੀ ਇੱਕ ਹਾਲਾਤ ਬਣ ਗਏ ਨੇ ਪੋਲੀਟੀਕਲ ਹਾਲਾਤ ਬਣੇ, ਵਾਰੀ ਵਾਰੀ ਲੋਕਾਂ ਪਾਰਟੀਆਂ ਨੂੰ ਮੌਕਾ ਦਿੱਤਾ। ਹੁਣ ਤੁਹਾਡੇ ਸਾਹਮਣੇ ਸਾਰੀ ਗੱਲ ਹੈ। ਬਹੁਤ ਲੰਮੀਆਂ ਗੱਲਾਂ ਕਰਾਂਗੇ, ਸਮਾਂ ਲੱਗੇਗਾ, ਤੁਸੀਂ ਕਾਪੀਆਂ ਵੀ ਲੈਣੀਆਂ ਨੇ, ਮੈਂ ਮਿਲਣਾ ਵੀ ਹੈ, ਮੈਂ ਇੱਥੇ ਹੀ ਹਾਂ, ਲੇਟ ਹੋ ਗਿਆ। ਇੱਕ ਮੈਂ ਧਰਨੇ ਦੀ ਕਾਲ ਦਿੱਤੀ ਸੀ ਅੱਜ ਐਸਐਚਓ ਤਿੱਬੜ ਦੇ ਖਿਲਾਫ।
ਕਿ ਲੋਕ ਜਿਹੜੇ ਨੇ ਅਕਾਲੀ ਦਲ ਦੇ ਵਰਕਰ ਬੜੇ ਤਗੜੇ ਨੇ। ਸ਼ਾਇਦ ਜੇ ਮੈਂ ਕਾਲ ਨਾ ਆਉਂਦਾ, ਇੰਨੇ ਬੰਦੇ ਨਾ ਆਉਂਦੇ। ਹੁਣ ਪੁੱਛਦੇ ਨੇ, ਦੱਸੋ ਕਦੋਂ ਚੱਲੀਏ ਧਰਨੇ ਤੇ, ਚੱਲੀਏ ਧਰਨੇ ਤੇ? ਇਸ ਕਰਕੇ ਵੀਰੋ, ਇਹ ਵੀ ਤੁਹਾਡਾ ਧੰਨਵਾਦ ਆ। ਉਹ ਇਸ ਕਰਕੇ ਲਾਇਆ ਸੀ, ਧਰਨਾ ਲਾਉਣਾ ਸੀ, ਇਹ ਕੈਂਸਲ ਨਹੀਂ ਕੀਤਾ ਹਾਲੇ, ਇਹ ਹਾਲੇ ਪੋਸਟਪੋਨ ਕੀਤਾ ਆ। ਤੁਹਾਨੂੰ ਦੁਬਾਰਾ 2-4 ਦਿਨ, ਵੱਧ ਤੋਂ ਵੱਧ ਇੱਕ ਹਫ਼ਤੇ 'ਚ ਕਾਲ ਕਰਾਂਗੇ। ਐਸਐਸਪੀ ਸਾਹਿਬ ਨਾਲ ਮੀਟਿੰਗ ਕਰਕੇ ਆਇਆ, ਐਸਪੀਡੀ ਨੂੰ ਇਨਕੁਆਇਰੀ ਮਾਰਕ ਕਰ ਦਿੱਤੀ ਹੈ। ਉਹਦੀ ਬਦਲੀ ਦੀ ਗੱਲ ਸੀ, ਇੱਕ ਪਰਚਾ ਉਹਨੇ ਉਲਟਾ ਸਿੱਧਾ ਕੀਤਾ ਸੀ, ਕੈਂਸਲ ਕਰਾਉਣ ਦੀ ਗੱਲ ਸੀ, ਉਹਦੀ ਡਿਪਾਰਟਮੈਂਟ ਇਨਕੁਆਇਰੀ ਕਰਾਉਣੀ, ਉਹਨੂੰ ਸਸਪੈਂਡ ਕਰਾਉਣ ਦੀ ਗੱਲ ਸੀ। ਐਸਐਸਪੀ ਸਾਹਿਬ ਕਹਿੰਦੇ ਨੇ ਕਿ ਤੁਸੀਂ 2-4 ਦਿਨ ਦਾ ਸਮਾਂ ਦੇ ਦਿਓ, ਮੈਂ ਸਾਰੀ ਗੱਲ ਦੀ ਇਨਕੁਆਇਰੀ ਕਰਾ ਕੇ ਇਹਨੂੰ ਬਦਲ ਦਿਆਂਗਾ। ਅੱਜ ਤੁਸੀਂ ਜਿਹੜਾ ਧਰਨਾ ਹੈ ਪੋਸਟਪੋਨ ਕਰੋ। ਤੇ ਮੈਂ ਕਿਹਾ ਚਲੋ ਕਰ ਲੈਂਦੇ ਆ, ਕਿਉਂਕਿ ਕੋਈ ਧਰਨੇ ਲਾਇਆਂ ਕੋਈ ਮੈਂ ਆਪਣੀ ਔਕਾਤ ਨਹੀਂ ਬਣਾਉਣੀ। ਸਵਾਲ ਤੇ ਕੰਮ ਕਰਾਉਣ ਦਾ, ਲੋਕਾਂ ਨੂੰ ਇਨਸਾਫ ਦਿਵਾਉਣ ਦਾ। ਜੇ ਇਨਸਾਫ ਅਫਸਰ ਕਹਿੰਦੇ ਨੇ ਦੇ ਦਿੰਦੇ ਆ ਤੇ ਫਿਰ ਆਪਾਂ ਅੱਗੇ ਕਰ ਲਾਂਗੇ। ਤੇ ਤੁਸੀਂ ਕਿਹੜਾ ਬਾਹਰਲੇ ਦੇਸ਼ ਚੋਂ ਵੀਜ਼ਾ ਲਵਾ ਕੇ ਆਉਣਾ, ਫੋਨ ਕਰਨਾ, ਤੁਸੀਂ ਝੱਟ ਤੇ ਥਾਣੇ ਅੱਗੇ ਆ ਜਾਣਾ, ਜਿਹੜਾ ਅੱਜ ਆ ਗਏ। ਤੇ ਸੋ ਇਸ ਕਰਕੇ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਜੋ ਤੁਸੀਂ ਚਾਹੁੰਦੇ ਜੇ ਉਸ ਤਰੀਕੇ ਨਾਲ ਝੂਠਾ ਪਰਚਾ ਵੀ ਕੈਂਸਲ ਕਰਾਂਗੇ ਤੇ ਬੰਦੇ ਵੀ ਅਰੈਸਟ ਕਰਾਂਗੇ ਤੇ ਗਾਂਹ ਵੀ ਕਾਰਵਾਈ ਰੋਕਾਂਗੇ। ਇਹ ਅੱਜ ਫਿਲਹਾਲ ਅਸੀਂ ਇਹ ਧਰਨਾ ਪੋਸਟਪੋਨ ਕੀਤਾ ਆ, ਜੇ ਲੋੜ ਪਈ ਤੇ ਦੁਬਾਰਾ ਅਸੀਂ ਮਤਲਬ ਫਿਰ ਧਰਨੇ ਤੇ ਬਹਿ ਸਕਦੇ ਹਾਂ। ਇੱਕ ਬੇਨਤੀ ਹੋਰ ਕਰਦਾ, ਜਿਹੜੇ ਸਾਡੇ ਵਰਕਰ ਨੇ, ਚਲੋ ਤੁਹਾਡਾ ਵੀ ਕਸੂਰ ਨਹੀਂ, ਹੁਣ ਤੁਹਾਨੂੰ ਲੋਕ ਕੰਮ ਕਹਿਣੋਂ ਹਟ ਗਏ ਨੇ, ਐਵੇਂ ਭੁਲੇਖਾ ਹੀ ਆ ਵੀ ਚਲੋ ਸਰਕਾਰ ਹੈ ਨਹੀਂ, ਐਵੇਂ ਸਿਰ ਸੁੱਟ ਕੇ ਜ਼ਿਆਦਤੀ ਆਪਣੇ ਤੇ ਕਰਾਈ ਜਾਣੀ। ਲੋਕਾਂ ਨੂੰ ਇਹ ਗੱਲ ਕਹੋ ਵੀ ਜਿਹੜਾ ਇਨਸਾਫ ਆ ਉਹ ਤੇ ਮੈਂ ਦਵਾ ਸਕਦਾ, ਤੇ ਜੇ ਕਿਸੇ ਦਾ ਧੱਕਾ ਹੁੰਦਾ ਕਿਸੇ ਪਿੰਡ ਵਿੱਚ ਵੀ, ਉਹ ਜ਼ਰੂਰ ਮੇਰੇ ਧਿਆਨ 'ਚ ਲਿਆਇਆ ਕਰੋ। ਕਈ ਬੰਦੇ ਮੇਰੇ ਧਿਆਨ 'ਚ ਗੱਲਾਂ ਲਿਆਉਂਦੇ ਨੇ, ਉਹ ਕੰਮ ਕਰਾਉਂਦੇ ਆ ਅਸੀਂ, ਪਰ ਕਈ ਦੱਸਦੇ ਨਹੀਂ। ਤੇ ਜੇ ਹੁਣ ਦੱਸਣਗੇ ਨਹੀਂ ਤੇ ਉਹ ਫਿਰ ਮੇਰੇ ਵੱਸ ਦੀ ਗੱਲ ਨਹੀਂ। ਕਿਤੇ ਵੀ ਤੁਹਾਡੇ ਨਾਲ ਕੋਈ ਨਜਾਇਜ਼ ਗੱਲ ਹੁੰਦੀ ਹੈ, ਆਪਣੇ ਪਿੰਡਾਂ 'ਚ ਸੁਨੇਹਾ ਦਿਓ। ਤੁਸੀਂ ਦਾਸ ਦਾ ਹਾਜ਼ਰ ਆ ਤੁਹਾਡੇ ਲਈ, ਜਿਸ ਤਰੀਕੇ ਨਾਲ ਵੀ ਹੋਏ, ਹਰ ਤਰੀਕੇ ਦੇ ਨਾਲ ਅਸੀਂ ਵਰਕਰ ਦੇ ਨਾਲ ਖਲੋਤੇ ਹਾਂ, ਕੋਈ ਐਡੀ ਘਬਰਾਉਣ ਵਾਲੀ ਗੱਲ ਨਹੀਂ। ਸੋ ਇਸ ਕਰਕੇ ਮਿੱਤਰੋ, ਤੁਹਾਨੂੰ ਸਾਰਿਆਂ ਨੂੰ ਅੱਜ ਵਿੱਚ ਦਿੱਤੀ ਹੈ, ਫਿਲਹਾਲ ਪੋਸਟਪੋਨ ਕਰ ਦਿੱਤਾ। ਤੇ ਜਿਹੜੀ ਹੈ ਭਰਤੀ ਦੀ ਪ੍ਰਕਿਰਿਆ, ਇਹ ਤਗੜੇ ਹੋ ਕੇ ਤੁਸੀਂ ਵੱਧ ਤੋਂ ਵੱਧ ਕਰਨੀ ਹੈ, ਕਿਉਂਕਿ ਇਹਦੇ ਨਾਲ ਪਾਰਟੀ ਮਜ਼ਬੂਤ ਹੁੰਦੀ ਹੈ, ਮੈਂਬਰਸ਼ਿਪ ਵੀ ਬਣਦੀ ਹੈ। ਤੇ ਕਈ ਜਿਹੜੇ ਸਿਆਣੇ ਬੰਦੇ ਨੇ, ਤੁਹਾਡੀ ਤੇ ਪਛਾਣ ਆ, ਤੁਸੀਂ ਆਉਂਦੇ ਜਾਂਦੇ ਰਹਿੰਦੇ ਜੇ, ਉਹ ਤੁਸੀਂ ਪਰਚੀ ਦੇਣੀ ਹੈ ਨਾ, ਉਹਨੇ ਆਪਣੀ ਜੇਬ 'ਚ ਪਾ ਛੱਡਣੀ ਆ। ਤੇ ਜਦੋਂ ਸਰਕਾਰ ਬਣਨੀ ਆ ਤੇ ਉਹ ਪਰਚੀ ਦੱਸਦੇ, ਸਰਦਾਰ ਜੀ ਤੁਹਾਡੇ ਮੈਂਬਰ ਆ ਅਸੀਂ। ਇਹ ਕਰਕੇ ਮੈਨੂੰ ਪਤਾ ਲੋਕੀ ਕੱਢ ਕੇ ਲਿਆਉਂਦੇ ਹੁੰਦੇ ਨੇ। ਤੇ ਕਈਆਂ ਖਾਸ ਖਾਸ ਬੰਦਿਆਂ ਨੂੰ ਪਾਸ ਦੇ ਦਿੰਦੇ ਨੇ, ਜਾਣ ਪਛਾਣ ਕਈ ਪ੍ਰਾਹੁਣੇ ਆ ਜਾਂਦੇ ਨੇ, ਕਈ ਇਹ ਜਾਂਦੇ ਨੇ। ਉਹ ਕਈਆਂ ਪਾਸ ਰੱਖਿਆ ਹੁੰਦਾ ਸਾਂਭ ਕੇ, ਜੋ ਸਰਕਾਰ ਤੁਹਾਡੀ ਜੇਬ 'ਚ ਰੱਖਿਆ। ਸੋ ਇਹ ਕਰਕੇ ਇਹ ਪਰਚੀਆਂ ਜ਼ਰੂਰ ਦੇਣੀਆਂ ਤੁਸੀਂ, ਬਹੁਤ ਸਾਰੇ ਲੋਕਾਂ ਨੇ ਸਾਂਭ ਛੱਡਣੀਆਂ ਨੇ। ਤੇ ਤੁਹਾਡੇ ਨਾਲ ਬੜੀ ਸਾਡੀ ਪੱਕੀ ਸਾਂਝ ਆ, ਪੱਕੀ ਤੁਹਾਡੇ ਨਾਲ ਮਿੱਤਰਤਾ ਆ, ਪੱਕੇ ਤੁਸੀਂ ਵਰਕਰ ਜੇ ਸਾਡੇ ਜਿਹੜੇ ਨਹੀਂ ਡੋਲੇ। ਤੇ ਹੁਣ ਫੇਰ ਲੋਕਾਂ ਨੇ ਦੋਵਾਂ ਪਾਰਟੀਆਂ ਦਾ ਸਵਾਦ ਦੇਖ ਲਿਆ, ਲੋਕੀ ਤੁਹਾਡੇ ਵੱਲ ਨੂੰ ਮੁੜਨੇ ਸ਼ੁਰੂ ਹੋ ਗਏ ਨੇ। ਆ ਰੋਜ਼ ਹੁਣ ਦੋ ਚਾਰ ਬੰਦੇ ਸੱਜੇ ਖੱਬੇ ਇੱਧਰੋਂ ਉੱਧਰੋਂ ਮੈਨੂੰ ਨਵੇਂ ਮਿਲਦੇ ਰਹਿੰਦੇ ਨੇ। ਇਹ ਸਰਪੰਚ ਬਣੇ ਨੇ, ਉਹ ਵੀ ਇੱਧਰ ਉੱਧਰੋਂ ਜਾ ਕੇ ਬਣ ਬੁਣ ਕੇ ਸੱਜੇ ਖੱਬੇ, ਉਹ ਵੀ ਤੁਹਾਡੇ ਨਾਲ ਹੀ ਆਉਂਦੇ ਨੇ। ਸੋ ਇਸ ਕਰਕੇ ਕੋਈ ਗੱਲ ਬਹੁਤੇ ਸਮੇਂ ਦੀ ਨਹੀਂ ਆ, 25 ਅੱਜ ਚੜ੍ਹ ਗਈ ਤੇ 26 ਚ ਗਾੜੀ ਇਲੈਕਸ਼ਨਾਂ ਦੀ ਗੱਲਾਂ ਹੋਣੀਆਂ ਨੇ। ਫਿਰ ਹੁਣ ਵੀ ਜਿੱਥੇ ਕੋਈ ਸੱਦਦਾ ਮੈਂ ਜਾਂਦਾ ਰਹਿੰਦਾ, ਜਾਂ ਸਾਰੀ ਗੱਲਬਾਤ ਚੱਲਦੀ ਰਹਿੰਦੀ ਆ। ਆਮ ਕਈ ਬੰਦੇ ਕਹਿੰਦੇ ਨੇ, ਸਰਦਾਰ ਜੀ ਚਲੋ ਹੁਣ ਨਿਕਲੋ, ਲੋਕਾਂ ਨੂੰ ਮਿਲਿਆ ਮਿਲਿਆ ਕਰੀਏ। ਤੇ ਮੈਂ ਜੇ ਕੋਈ ਸੱਦੇਗਾ ਤੇ ਜਾਵਾਂਗੇ, ਐਵੇਂ ਕਿਸੇ ਬੂਹੇ ਅੱਗੇ ਖਲੋ ਰਹੋ। ਕਈ ਐਵੇਂ ਕਹਿ ਦਿੰਦੇ ਗੁੱਸੇ ਨਾਲ, ਸਰਦਾਰ ਜੀ ਫਲਾਣਾ ਥਾਂ ਮਰ ਗਿਆ, ਤੁਸੀਂ ਆਏ ਨਹੀਂ। ਮੈਂ ਜਦ ਜਾਂਦਿਆਂ ਲੋਕੀ ਬੋਲਣ ਲੱਗ ਨੇ, ਭਾਵੇਂ ਮਾਂ ਮਰੀ ਹੋਵੇ, ਮੈਂ ਪਿਓ ਦਾ ਸੋਗ ਸ਼ੁਰੂ ਕਰ ਦਿੱਤੀ। ਕੋਈ ਆਪਣਾ ਖਾਸ ਬੰਦਾ ਸੱਦੇ, ਉਹਦੇ ਘਰ ਜਾਵਾਂਗੇ, ਉਹਦੇ ਵਿਆਹ ਸ਼ਾਦੀ ਦੇ ਪ੍ਰੋਗਰਾਮ 'ਚ, ਉਹਦੇ ਸੋਗ 'ਚ ਵੀ, ਉਹਦੇ ਭੋਗ 'ਚ, ਸਾਰੇ ਥਾਂ ਜਾਵਾਂਗੇ। ਤੇ ਐਵੇਂ ਤੁਰੇ ਫਿਰੋ ਨਾ, ਕੋਈ ਗੱਲ ਨਾ ਬਾਤ, ਮੁੜ ਕੇ ਉਹ ਪਾੜਿਆਂ ਨੂੰ ਕੋਈ ਪੁੱਛੇ ਹੀ ਨਾ, ਤੇ ਗੱਲੇ ਫਿਰ ਤੁਰ ਕੇ ਆ ਜਾਓ। ਤੇ ਇਹ ਕਰਕੇ ਵੀਰੋ, ਇਹ ਰਿਸਪੈਕਟ ਦੇ ਨਾਲ ਤੁਸੀਂ ਵੀ ਰਹੋ, ਮੈਂ ਵੀ ਰਹਾਂ। ਹੁਣ ਤੁਹਾਡੇ ਘਰ ਚੰਗਾ ਵਧੀਆ ਸਮਾਗਮ ਹੋਏ ਤੇ ਮੈਂ ਜਾਵਾਂ, ਤੁਸੀਂ ਬੈਠੋਗੇ ਤੇ ਤਕੜੇ ਹੋ ਕੇ ਲੋਕਾਂ ਦਾ ਮੇਲ ਮਿਲਾਪ ਵਧਾਓ। ਵੇਖੋ, ਇਸ ਗੱਲ ਨਾਲ ਆਪਣੀ ਖਲਾਸੀ ਨਾ ਕਰਾਓ ਵੀ ਹਵਾ ਸੀ ਤੇ ਪਿੰਡ ਹਾਰ ਗਿਆ। ਯਾਰੋ, ਜੇ ਹਵਾ ਨਾਲ ਪਿੰਡ ਹਾਰ ਗਿਆ ਤੇ ਫਿਰ ਤੁਹਾਡਾ ਲਾਗਲਾ ਪਿੰਡ ਕਿੱਦਾਂ ਜਿੱਤ ਗਿਆ? ਇਹਦਾ ਮਤਲਬ ਇਹ ਹੈ ਵੀ ਕਿਤੇ ਨਾ ਕਿਤੇ ਸਾਡੇ ਵਿੱਚ ਵੀ ਕੋਈ ਕਮੀ ਹੈ, ਲੋਕਾਂ ਨੂੰ ਲਾਮਬੰਦ ਨਹੀਂ ਕਰ ਸਕੇ, ਲੋਕਾਂ ਦਾ ਮੇਲ ਮਿਲਾਪ ਘਟਾ ਲਿਆ, ਲੋਕਾਂ ਨੂੰ ਸਰਕਾਰ ਦੇ ਤਸੱਲੀ ਨਹੀਂ ਕਰਾ ਸਕੇ। ਇਹ ਮੈਂ ਨਹੀਂ ਕਿਸੇ ਨੁਕਸ ਕੱਢਣਾ, ਤੁਹਾਨੂੰ ਆਪਣਾ ਆਪ ਹੀ ਪਤਾ ਕਿ ਕਾਰਨ ਕੀ ਹੈ।